Jalandhar ਪੁਲਿਸ ਕਮਿਸ਼ਨਰ ਸਵਪਨ ਸ਼ਰਮਾ ਹੋਰਾਂ ਦੇ ਆਦੇਸ਼ ਤੋਂ ਬਾਅਦ ਹੁਣ jalandhar ਪੁਲਿਸ ਐਕਸ਼ਨ ਮੋਡ ਦੇ ਵਿੱਚ ਆ ਚੁੱਕੀ ਹੈ। ਦੱਸ ਦਈਏ ਕਿ ਪੁਲਿਸ ਪ੍ਰਸ਼ਾਸਨ ਦੇ ਆਲਾ ਅਫਸਰ ਹੁਣ ਖੁਦ ਮੈਦਾਨ ਵਿੱਚ ਉਤਰ ਚੁੱਕੇ ਹਨ। ਸ਼ਹਿਰ 'ਚ ਵੱਧ ਰਹੀ ਟ੍ਰੈਫਿਕ ਸਮੱਸਿਆ ਨੂੰ ਦੇਖਦੇ ਹੋਏ ਫੁੱਟਪਾਥਾਂ ਤੋਂ ਰੇਹੜੀਆਂ ਹਟਾਈਆਂ ਗਈਆਂ, ਉੱਥੇ ਹੀ ਦੁਕਾਨਾਂ ਅੱਗੇ ਨਜਾਇਜ਼ ਕਬਜ਼ਿਆਂ ਨੂੰ ਵੀ ਹਟਾਇਆ ਗਿਆ ਹੈ। ਇਸ ਦੇ ਨਾਲ ਹੀ ਜਾਣਕਾਰੀ ਦਿੰਦੇ ਹੋਏ ਏਡੀਸੀਪੀ ਟ੍ਰੈਫਿਕ ਕਮਲਪ੍ਰੀਤ ਸਿੰਘ ਚਹਿਲ ਹੋਰਾਂ ਨੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਸ਼ਹਿਰ 'ਚ ਅਮਨ ਸ਼ਾਂਤੀ ਬਣਾਈ ਰੱਖਣ ਲਈ ਪੁਲਿਸ ਦਾ ਸਹਿਯੋਗ ਦਿੱਤਾ ਜਾਵੇ। ਜਿਹਨੇ ਵੀ ਹੁੱਲੜਬਾਜ਼ੀ ਕੀਤੀ ਉਸ ਦੇ ਖਿਲਾਫ ਫੌਰਨ ਹੀ ਕਾਰਵਾਈ ਕੀਤੀ ਜਾਵੇਗੀ।
ਸਾਹਿਬ ਦੇ ਦਿਸ਼ਾ ਨਿਰਦੇਸ਼ ਸੀ, ਲੋਕਾਂ ਨੂੰ ਕਾਫੀ ਦਿੱਕਤਾਂ ਆ ਰਹੀਆਂ, ਕੰਪਲੇਂਟਸ ਆ ਰਹੀਆਂ ਜੀ। ਇਹ ਜਿਹੜਾ ਟ੍ਰੈਫਿਕ ਆ ਪ੍ਰੋਪਰ ਨਹੀਂ ਰੈਗੂਲੇਟ ਹੋ ਰਿਹਾ ਤੇ ਸਿਵਲ ਹਸਪੀਟਲ ਆ, ਇੱਥੇ ਤੁਸੀਂ ਦੇਖਿਆ ਹੋਵੇਗਾ ਪੀਐਮਜੀ ਤੋਂ ਲੈ ਕੇ ਵਿਰਕ ਹਸਪਤਾਲ ਤੱਕ, ਉਹਨੂੰ ਕਿਸੇ ਵੇਲੇ ਅਸੀਂ ਨੋ ਆਟੋ ਜ਼ੋਨ ਵੀ ਬਣਵਾਇਆ ਸੀ, ਪਰ ਫਿਰ ਵੀ ਉਹ ਪ੍ਰੋਪਰ ਰੈਗੂਲੇਟ ਨਹੀਂ ਸੀ ਹੋ ਪਾ ਰਿਹਾ, ਕਿਉਂਕਿ ਗਲੀਆਂ 'ਚ ਫੋਰਸ ਦੀ ਕਮੀ ਹੋਣ ਦਾ ਕਰਕੇ ਜਾਂ ਹੋਰ ਵੀ ਕਈ ਤਰ੍ਹਾਂ ਦੀਆਂ ਦਿੱਕਤਾਂ ਡਿਊਟੀ ਪੈ ਜਾਂਦੀ ਸੀ। ਪਰ ਉਹਦੇ 'ਚ ਹੁਣ ਮਾਨਯੋਗ ਸੀਪੀ ਸਾਹਿਬ ਨੇ ਸਾਨੂੰ ਜਿਹੜੀ ਨਫਰੀ ਉਹਦੇ 'ਚ ਵੀ ਫੋਰਸ ਦੇ ਵਿੱਚ ਵਾਧਾ ਕੀਤਾ ਆ। ਜਿਹੜੀ ਪੀਸੀਆਰ ਤੇ ਟ੍ਰੈਫਿਕ ਪੁਲਿਸ ਆ ਉਹਨੂੰ ਮਰਜ ਕਰਕੇ ਇੱਕ ਬੜਾ ਅੱਛਾ ਉਪਰਾਲਾ ਕਰਕੇ E R S system, emergency response system ਬਣਾਇਆ। ਉਹਦੇ 'ਚ ਲੋਕਾਂ ਨੂੰ ਇੱਕ ਤੇ ਜਦੋਂ ਤੁਸੀਂ ਕਿਤੇ ਵੀ ਕੋਈ ਕ੍ਰਾਈਮ ਹੁੰਦਾ ਆ ਔਨ the spot ਵੀ ਬਹੁਤ ਜਲਦੀ ਕੁਇਕ ਰਿਸਪੌਂਸ ਦਿੰਦੇ ਆ, ਔਰ ਸੈਕੰਡਲੀ ਸਾਨੂੰ ਉਹਦੇ 'ਚ ਟ੍ਰੈਫਿਕ ਨੂੰ ਰੈਗੂਲੇਟ ਕਰਨ ਦੇ ਵਿੱਚ ਵੀ ਕਾਫੀ ਮਦਦ ਮਿਲੀ, ਫੋਰਸ ਦੇ ਵਿੱਚ ਵਾਧਾ ਹੋਇਆ, ਨਫਰੀ ਕਾਫੀ ਸਾਨੂੰ ਮਿਲੀ ਆ। ਉਹਦੇ ਨਾਲ ਅਸੀਂ ਹੁਣ ਫਿਰ ਇਹਨਾਂ ਨੂੰ ਪਹਿਲਾਂ ਪ੍ਰੈਸ ਕਾਨਫਰੰਸ ਕਰਕੇ ਤੁਹਾਡੇ ਮਾਧਿਅਮ ਰਾਹੀਂ, ਮੀਡੀਆ ਦੇ ਮਾਧਿਅਮ ਰਾਹੀਂ ਇਹਨਾਂ ਨੂੰ ਵਾਰਨਿੰਗ ਵੀ ਦਿੱਤੀ ਸੀ, ਅਪੀਲ ਵੀ ਕੀਤੀ ਸੀ ਵੀ ਅਸੀਂ ਇਹ ਜਿਹੜੇ ਨਜਾਇਜ਼ ਕਬਜ਼ੇ ਲੋਕਾਂ ਨੇ ਕੀਤੇ ਨੇ ਫੁੱਟਪਾਥ ਦੇ ਉੱਤੇ ਜਾਂ ਕੋਈ ਰੋਂਗ ਪਾਰਕਿੰਗ ਵੀ ਕਰ ਰਿਹਾ ਆ, ਉਹ ਬਿਲਕੁਲ ਨਾ ਕਰਨ। ਜੇ ਕੋਈ ਕਰ ਰਿਹਾ ਤਾਂ ਉਹਨੂੰ ਵੀ ਬੰਦ ਕਰ ਦਿੱਤਾ ਜਾਵੇ, ਕਿਉਂਕਿ ਅਸੀਂ ਟ੍ਰੈਫਿਕ ਨੂੰ ਬਿਲਕੁਲ ਜਿਹੜੀ ਲੋਕਾਂ ਨੂੰ ਦਿੱਕਤ ਆ ਰਹੀ ਸੀ ਉਹ ਟ੍ਰੈਫਿਕ ਨੂੰ ਲੋਕਾਂ ਨੂੰ ਨਿਜਾਤ ਦਿਵਾਉਣਾ ਸੀ। ਉਹਦੇ ਤਹਿਤ ਹੀ ਉਹਦੇ ਜਿਹੜਾ ਚੱਲ ਰਿਹਾ ਸੀ, ਉਹਦੇ ਤਹਿਤ ਅਸੀਂ ਪਹਿਲਾਂ ਇਹਨਾਂ ਨੂੰ ਲੋਕਾਂ ਨੂੰ ਵਾਰਨਿੰਗ ਦਿੱਤੀ। ਵਾਰਨਿੰਗ ਦੇਣ ਤੋਂ ਬਾਅਦ ਜਿਹੜੇ ਇੱਕ ਸੌ ਚੁਤਾਲੀ ਦੇ ਮਾਨਯੋਗ ਡੀਸੀਪੀ ਸਾਹਿਬ ਨੇ ਆਰਡਰ ਕੀਤੇ ਨੇ ਕਿ ਕੋਈ ਵੀ ਫੜੀਆਂ ਫੁੱਟਪਾਥ 'ਤੇ ਨਹੀਂ ਲੱਗਣਗੀਆਂ, ਨੋ ਟੋਲਰੈਂਸ ਰੂਲ ਦੇ ਦੌਰਾਨ ਜਿੱਥੇ ਜਿੱਥੇ ਕੋਈ ਰੋਂਗ ਪਾਰਕਿੰਗ ਹੁੰਦੀ ਆ, ਕੋਈ ਲੋਕਾਂ ਨੂੰ ਟ੍ਰੈਫਿਕ ਪ੍ਰੋਪਰਲੀ ਰੈਗੂਲੇਟ ਹੋਵੇ, ਉਹਦੇ ਤਹਿਤ ਪਹਿਲਾਂ ਵਾਰਨਿੰਗ ਦਿੱਤੀ। ਹੁਣ ਇਹਨਾਂ ਨੂੰ ਕੱਲ੍ਹ ਨੋਟਿਸ ਦਿੱਤੇ ਸੀ, ਜੇ ਅਜੇ ਵੀ ਇਹਨਾਂ ਨੇ ਕਈ ਲੋਕਾਂ ਨੇ ਤੇ ਹਟਾ ਲਏ ਨੇ, ਸਾਈਡ 'ਤੇ ਕਰ ਲਏ। ਅਜੇ ਵੀ ਕਈ ਲੋਕਾਂ ਨੇ ਤੁਸੀਂ ਦੇਖ ਰਹੇ ਹੋਵੋਗੇ ਵੀ ਨਹੀਂ ਕਰ ਰਹੇ, ਕਈ ਕਰ ਰਹੇ ਨੇ। ਉਹਨਾਂ ਨੂੰ ਅਜੇ ਵਾਰਨਿੰਗ ਦੇ ਕੇ ਨਾਲ ਨਾਲ ਉਹਦੇ ਤਹਿਤ ਇੱਕ ਸੌ ਅਠਾਸੀ ਦੇ ਤਹਿਤ ਪਰਚੇ ਦੇ ਰਹੇ ਆ।
ਤੇ ਇੱਕ ਸੌ ਚੁਤਾਲੀ ਦੇ ਕਿੰਨੇ ਨੋਟਿਸ ਅੱਜ ਜਾਰੀ ਕੀਤੇ ਆ?
ਅਜੇ ਫਿਲਹਾਲ ਚੱਲ ਰਹੇ ਨੇ ਨੋਟਿਸ ਜਿਹੜੇ ਕਰ ਰਹੇ ਨੇ, ਤੇ ਕੱਲ੍ਹ ਤੋਂ ਲੈ ਕੇ ਅੱਜ ਤੱਕ ਸੱਤਰ ਦੇ ਸੱਤਰ ਕੁ ਦੇ ਕਰੀਬ ਨੋਟਿਸ ਅਸੀਂ ਦਿੱਤੇ ਸੀ, ਜਿਸ ਤੋਂ ਪੰਜਾਹ ਕੁ ਨੇ ਕੰਪਲਾਇੰਸ ਕੀਤੀ ਉਹਦੀ, ਕੋਈ ਲੋਕਾਂ ਨੇ ਪਿੱਛੇ ਨੂੰ ਆਪਣੀਆਂ ਫੜੀਆਂ ਵਗੈਰਾ ਜਿਹੜੀਆਂ ਪਿੱਛੇ ਕਰ ਲਈਆਂ ਨੇ। ਅਜੇ ਵੀ ਕਈ ਲੋਕ ਤੁਸੀਂ ਦੇਖ ਰਹੇ ਹੋਵੋਗੇ ਬਹਿਸਬਾਜ਼ੀ ਵੀ ਕਰ ਰਹੇ ਨੇ ਵੀ ਨਹੀਂ ਕਰ ਰਹੇ, ਫਿਰ ਵੀ ਉਹਨਾਂ ਨੂੰ ਸਮਝਾਇਆ ਜਾ ਰਿਹਾ। ਸਮਝਾਉਣ ਤੋਂ ਬਾਅਦ ਵੀ ਜੇ ਕੋਈ ਨਹੀਂ ਮੰਨ ਰਿਹਾ ਫਿਰ ਉੱਥੇ ਪਰਚੇ ਕਾਰਵਾਈ ਅੱਗੇ।
ਠੀਕ ਹੈ।
ਇਸ ਮੌਕੇ ਅਧਿਕਾਰੀ ਨੇ ਚੇਤਾਵਨੀ ਦਿੰਦੇ ਹੋਏ ਲੋਕਾਂ ਨੂੰ ਕਿਹਾ ਕਿ ਜੇਕਰ ਕਿਸੇ ਨੇ ਸ਼ਹਿਰ ਦੀ ਸ਼ਾਂਤੀ ਭੰਗ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਸ ਨੂੰ ਬਖਸ਼ਿਆ ਨਹੀਂ ਜਾਵੇਗਾ। ਖੈਰ, ਦੇਸ਼ ਦਾ ਇੱਕ ਜ਼ਿੰਮੇਵਾਰ ਨਾਗਰਿਕ ਹੋਣ ਦੇ ਨਾਤੇ ਤੁਹਾਡਾ ਵੀ ਫਰਜ਼ ਬਣਦਾ ਹੈ ਕਿ ਤੁਸੀਂ ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰੋ ਅਤੇ ਪੁਲਿਸ ਪ੍ਰਸ਼ਾਸਨ ਦਾ ਸਹਿਯੋਗ ਦਿਓ ਤਾਂ ਕਿ ਆਪਾਂ ਸਾਰੇ ਰਲ ਮਿਲ ਕੇ ਇੱਕ ਚੰਗਾ ਸਮਾਜ ਬਣਾ ਸਕੀਏ ਤੇ ਸਮਾਜ ਦੀਆਂ ਬੁਰਾਈਆਂ ਖਤਮ ਕਰ ਸਕੀਏ। Haqeeqat TV Punjabi ਲਈ jalandhar ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।